ਜਾਰੀ ਕਰਕੇ ਸੋਗ ਦੀ ਲਹਿਰ ਫੈਲਾਈ ਜਾ ਰਹੀ ਹੈ ਖਾਲਸਾ ਜੀ ਦਸਮੇਸ਼ ਪਿਤਾ ਨੇ ਖਾਲਸੇ ਦੀ ਸਾਰਨਾ ਕੀਤੀ ਅਤੇ ਖਾਲਸੇ ਲਈ ਫਰਮਾਨ ਜਾਰੀ ਕੀਤਾ ਜਦ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਗ ਦਿਓ ਮੈਂ ਸਾਰਾ ਜਬ ਇਹ ਗਾਇ ਬਿਪਰਨ ਕੀ ਰੀਤ ਮੈਂ ਨਾ ਕਰੂੰ 인की प्रति ਖਾਲਸਾ ਜੀ ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ ਹਰੇਕ ਧਰਮ ਦੀਆਂ ਰੌ ਰੀਤਾਂ ਦਾ ਸਤਿਕਾਰ ਕਰਦੇ ਹਾਂ ਜਿਵੇਂ ਮੁਸਲਮਾਨ ਧਰਮ ਵਿੱਚ ਕਰਬਲਾ ਦੇ ਸ਼ਹੀਦਾਂ ਦੀ ਯਾਦ ਵਿੱਚ ਮਹਰਮ ਮਨਾਇਆ ਜਾਂਦਾ ਪਰ ਖਾਲਸਾ ਧਰਮ ਵਿੱਚ ਹਰੇਕ ਦਿਹਾੜੇ ਨੂੰ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਖਾਲਸਾ ਜੀ ਪਹਿਲਾਂ ਹੀ ਆਪਾਂ ਸਿੱਖਾਂ ਦੇ ਹੱਥ ਚੋਂ ਮਸਾਲਾ ਤੇ ਕਿਰਪਾਨਾਂ ਛੜਾ ਕੇ ਮੋਮਬਤੀਆਂ ਫੜਾ ਕੇ ਕੈਂਡਲ ਮਾਰਚ ਕਢਾ ਚੁੱਕੇ ਆ ਤੇ ਇਹ ਸਭ ਨੂੰ ਪਤਾ ਹੈ ਵੀ ਇਹ ਸਿਰਫ 크ਿਸਚੀਅਨ ਧਰਮ ਵਿੱਚ ਹੀ ਹੁੰਦਾ ਹੈ ਤੇ ਸਾਡੇ ਦਸ਼ਮੇਸ਼ ਪਿਤਾ ਨੇ ਦਸੰਬਰ ਦੇ ਮਹੀਨੇ ਚ ਆਪਦਾ ਪਰਿਵਾਰ ਵਾਰ ਕੇ ਤੇ ਅਪ੍ਰੈਲ ਦੇ ਮਹੀਨੇ ਵਿੱਚ ਦਮਦਮਾ ਸਾਹਿਬ ਵਿਖੇ ਬੜੀ ਧੂਮ-ਤਾਮ ਨਾਲ ਵਿਸਾਖੀ ਦਾ ਜਸ਼ਨ ਮਨਾਇਆ ਸੀ ਅਤੇ ਦੀਨਾ ਕਾਂਗੜ ਵਿਖੇ ਜੋ ਜ਼ਫਰਨਾਮਾ ਸਾਹਿਬ ਉਹਨਾਂ ਨੇ ਔਰੰਗਜ਼ੇਬ ਨੂੰ ਲਿਖਿਆ ਸੀ ਉਸ ਚ ਵੀ ਕੋਈ ਟੈਂ ਦੀ ਕਲਾ ਦੀ ਗੱਲ ਨਹੀਂ ਲਿਖੀ ਉਸ ਚ ਵੀ ਉਹਨਾਂ ਨੇ ਔਰੰਗਜ਼ੇਬ ਨੂੰ ਲਿਖਿਆ ਜਿਹਾਸ਼ਤ ਕੇ ਚੂ ਬੱਚ ਘਾ ਕੁਸਤਾਚਾਰ ਕਿ ਬਾਕੀ ਉਹ ਮਾਦਸਤ ਪੇਚੀਦਾ ਮਾਰ ਤੇ ਇਸ ਦੇ ਅਰਥ ਨੇ ਕਿ ਔਰੰਗਜ਼ੇਬ ਤੂੰ ਮੇਰੇ ਚਾਰ ਪੁੱਤਰ ਭਾਵੇਂ ਮਾਰ ਤੇ ਪਰ ਮੇਰਾ ਕੁੰਡਲੀਆ ਸੱਪ ਖਾਲਸਾ ਹਰੇ ਜਿਉਂਦਾ ਹੈ ਖਾਲਸਾ ਜੀ ਜੇ ਇੱਕ ਦੋ ਫਰਮਾਨ ਹੋਰ ਜਾਰੀ ਹੋ ਗਏ ਤਾਂ ਹੋ ਸਕਦਾ ਹੈ ਕਿ 2-3 ਸਾਲਾਂ ਚ ਬੀਬੀਆਂ ਗੁਰਦੁਆਰਾ ਸਹਿਬਾਨਾਂ ਵਿੱਚ ਸੱਥਰ ਵਛਾ ਕੇ ਬੈਣ ਪਾਉਣੇ ਸ਼ੁਰੂ ਕਰ ਦੇਣ ਸਾਡੇ ਤਾਂ ਮਰਗ ਦੇ ਭੋਗ ਤੇ ਵੀ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ ਇਸ ਲਈ ਸਾਨੂੰ ਸੋਗ ਨਹੀਂ ਬਲਕਿ ਆਪਣੇ ਸ਼ਹੀਦਾਂ ਤੇ ਮਾਣ ਮਹਿਸੂਸ ਕਰਨਾ ਚਾਹੀਦਾ ਇਸ ਚਿੰਤਾ ਕਰਨ ਮੇਰੀ ਸਿੱਖ ਬੁੱਧੀਜੀਵੀਆਂ ਸਾਹਮਣੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਸ ਤੇ ਵਿਚਾਰ ਕਰੀਏ ਤੇ ਆਪਣੇ ਕੁੰਡਲੀਆਂ ਸੱਪ ਖਾਲਸੇ ਨੂੰ ਨਿਆਰਾ ਹੀ ਰਹਿੰਦੀ ਹੈ ਧੰਨਵਾਦ